ਸਾਥੀਓ, ਅੱਜ ਇੱਕ ਅਸੀਂ ਨਵਾਂ ਕੇਸ ਲੈ ਕੇ ਤੁਹਾਡੇ ਸਾਹਮਣੇ ਹਾਜ਼ਰ ਹੋਏ ਹਾਂ। ਤਾਂ ਐਸੀਡੋਸਿਸ, ਜਿਹੜੀ ਆ ਸਕਰੀਨ ਦੇ ਉੱਤੇ ਤੁਸੀਂ ਗਾਂ ਦੇਖ ਰਹੇ ਹੋ, ਇਸ ਨੂੰ ਐਸੀਡੋਸਿਸ ਹੋਇਆ ਹੈ। ਇਹ ਹੋਇਆ ਕਿਵੇਂ ਜਾਂ ਹੁੰਦਾ ਕਿਵੇਂ ਹੈ, ਇਹਨੂੰ ਰੋਕਿਆ ਕਿਵੇਂ ਜਾ ਸਕਦਾ ਹੈ, ਤਾਂ ਇਹਦੇ ਬਾਰੇ ਅਸੀਂ ਤੁਹਾਨੂੰ ਅੱਜ ਥੋੜਾ ਡਿਟੇਲ ਨਾਲ ਦੱਸਦੇ ਹਾਂ। ਇਹਦੇ ਤਿੰਨ ਚਾਰ ਕਾਰਨ ਹੁੰਦੇ ਆ। ਕੁਝ ਕਾਰਨ ਆਪਣੀ ਆਪਣੀ ਆਪ ਦੀ ਵਜ੍ਹਾ ਦੇ ਨਾਲ ਜਾਨਵਰ ਦੇ ਅੰਦਰ ਐਸੀਡੋਸਿਸ ਬਣ ਜਾਂਦਾ ਹੈ। ਪਹਿਲੀ ਗੱਲ ਇਹ ਹੈ ਕਿ ਜਾਨਵਰ ਨੂੰ ਦਲੀਆ, ਕਣਕ ਦਾ ਦਲੀਆ ਜ਼ਿਆਦਾ ਦੇਣ ਕਾਰਨ ਵੀ ਜਾਨਵਰ ਦੇ ਅੰਦਰ ਐਸੀਡੋਸਿਸ ਬਣ ਜਾਂਦਾ ਹੈ, ਜਾਂ ਫਿਰ ਕਣਕ ਦੇ ਦਲੀਏ ਦੇ ਅੰਦਰ ਸਾਡੇ ਕਿਸਾਨ ਜਾਂ ਸਾਡੇ ਪਸ਼ੂ ਪਾਲਕ ਭਰਾ ਜਾਨਵਰ ਨੂੰ ਗੁੜ ਪਾ ਕੇ ਜਾਂ ਕਈ ਵਾਰ ਚੀਨੀ ਪਾ, ਜਿਹਨੂੰ ਆਪਾਂ ਖੰਡ ਕਹਿ ਦਿੰਦੇ ਹਾਂ, ਪਾ ਕੇ ਦੇ ਦਿੰਦੇ ਆ, ਤਾਂ ਉਸ ਦੇ ਨਾਲ ਇਹ ਜਾਨਵਰ ਦੇ ਅੰਦਰ ਐਸੀਡੋਸਿਸ ਬਣ ਜਾਂਦਾ ਹੈ। ਮੱਕੀ, ਜੌਂ, ਚਾਵਲ, ਕਣਕ, ਬਾਜਰੀ, ਚਾਵਲ, ਇਹ ਜਿਹੜੀਆਂ ਪੰਜ ਚੀਜ਼ਾਂ ਹੈ, ਇਹਨਾਂ ਦੇ ਵਿੱਚ ਕਾਰਬੋਹਾਈਡਰੇਟ ਜ਼ਿਆਦਾ ਹੁੰਦਾ ਹੈ। ਇਹ ਜ਼ਿਆਦਾ ਦੇਣ ਨਾਲ ਜਾਨਵਰ ਨੂੰ ਐਸੀਡੋਸਿਸ ਬਣ ਜਾਂਦਾ ਹੈ। ਇਹਨੂੰ ਲਿਮਟ ਮਾਤਰਾ ਦੇ ਵਿੱਚ ਦੇਣਾ ਚਾਹੀਦਾ ਹੈ। ਇਸ ਨਾਲ ਜਿਹੜਾ ਪੇਟ ਦਾ ਜਿਹੜਾ ਪੀਐਚ ਮਾਨ ਹੈ, ਉਹ ਘਟ ਜਾਂਦਾ ਹੈ। ਆਹ ਜਿਹੜਾ ਤੁਸੀਂ ਕੇਸ ਦੇਖ ਰਹੇ ਹੋ, ਇਹ ਕੁਛ ਕੇਸ ਹਟ ਕੇ ਹੈ। ਇਹ ਕਿਵੇਂ ਹੋਇਆ, ਇਹਦੇ ਬਾਰੇ ਅਸੀਂ ਤੁਹਾਨੂੰ ਦੱਸਦੇ ਹਾਂ। ਆਪਣੇ ਘਰਾਂ ਦੇ ਵਿੱਚ ਆਮ ਫੰਕਸ਼ਨ ਹੁੰਦੇ ਆ, ਤਾਂ ਉਹਨਾਂ ਦੇ ਵਿੱਚ ਆਪਣੇ ਘਰਾਂ ਵਿੱਚ ਗੁਲਾਬ ਜਾਮਨ ਜਾਂ ਰਸਗੁੱਲੇ ਦੀ ਚਾਸਨੀ ਬਚ ਜਾਂਦੀ ਹੈ, ਤਾਂ ਸਾਡਾ ਜਿਹੜਾ ਪਸ਼ੂ ਪਾਲਕ ਹੈ, ਉਹ ਜਾਨਵਰ ਨੂੰ ਜੋ ਚਾਸਨੀ ਜਾਨਵਰ ਨੂੰ ਪਿਲਾ ਦਿੰਦਾ ਹੈ। ਤਾਂ ਉਸ ਤੋਂ ਬਾਅਦ ਇਸ ਦਾ ਪਿਲਾਉਣ ਤੋਂ ਬਾਅਦ ਜਾਨਵਰ ਨੂੰ ਐਸੀਡੋਸਿਸ ਹੋ ਜਾਂਦਾ ਹੈ। ਆਹ ਜਿਹੜਾ ਤੁਸੀਂ ਕੇਸ ਦੇਖ ਰਹੇ ਹੋ, ਇਹਦੇ ਵਿੱਚ ਜਿਹੜਾ ਹੋਇਆ ਹੈ, ਇਹ ਚਾਸਨੀ ਦੇ ਨਾਲ ਹੀ ਹੋਇਆ। ਇਸ ਪਸ਼ੂ ਪਾਲਕ ਨੇ ਇਸ ਨੂੰ ਚਾਸਨੀ ਦਿੱਤੀ, ਤਾਂ ਉਸ ਤੋਂ ਬਾਅਦ ਇਹ ਜਾਨਵਰ ਨੂੰ ਐਸੀਡੋਸਿਸ ਹੋ ਗਿਆ। ਹੁਣ ਤੁਹਾਨੂੰ ਅਸੀਂ ਦੱਸਦੇ ਹਾਂ ਵੀ ਐਸੀਡੋਸਿਸ ਨੂੰ ਰੋਕਿਆ ਕਿਵੇਂ ਜਾ ਸਕਦਾ ਹੈ ਜਾਂ ਇਹਦਾ ਕੀ ਇਲਾਜ ਹੈ। ਤਾਂ ਐਸੀਡੋਸਿਸ ਹੋਣ ਤੋਂ ਬਾਅਦ ਜਾਨਵਰ ਨੂੰ ਅਸੀਂ ਐਨਐਸ ਦੇ ਵਿੱਚ ਜਾਂ ਉਹਦੀ ਕੰਡੀਸ਼ਨ ਦੇਖਣੀ ਹੈ ਵੀ ਉਹਨੂੰ ਕਿੰਨਾ ਕੁ ਐਸੀਡੋਸਿਸ ਹੈ, ਉਸ ਹਿਸਾਬ ਨਾਲ ਸੋਡਾ ਬਾਈਕਾਰਬੋਨੇਟ, ਯਾਨੀ ਤੁਸੀਂ 50 ml ਜਾਂ 100 ml ਇਹਦੇ ਵਿੱਚ ਪਾ ਕੇ ਤੁਸੀਂ ਨਾਲ ਟ੍ਰੈਵੀਬੈਟ 15 ਤੋਂ 20 ml ਪਾ ਕੇ ਆਈਵੀ ਉਹਨੂੰ ਦਿਓ। ਇਹਦਾ ਲੈਵਲ ਜਦ ਤੱਕ ਡਾਊਨ ਨਹੀਂ ਆਉਂਦਾ, ਤਦ ਤੱਕ ਆਪਾਂ ਨੂੰ ਇਹ ਮੰਨ ਲਓ ਟ੍ਰੀਟਮੈਂਟ ਦਿੰਦੇ ਰਹਿਣਾ ਹੈ। ਬਲੱਡ ਦੇ ਵਿੱਚ ਜਦੋਂ ਇਹਦਾ ਲੈਵਲ ਘਟ ਜਾਂਦਾ ਹੈ, ਤਾਂ ਉਹ ਤਾਂ ਚਲੋ ਮੰਨ ਲਈ ਗੱਲ ਵੀ ਤੁਹਾਡਾ ਲੈਵਲ ਘਟ ਗਿਆ, ਲੇਕਿਨ ਫਿਰ ਇਹ ਜਿਹੜਾ ਪੇਟ ਦੇ ਅੰਦਰ ਪਿਆ ਹੈ, ਉਹ ਬਾਰ-ਬਾਰ ਮੰਨ ਲਓ ਬਣ ਕੇ ਤੇ ਬਲੱਡ ਦੇ ਵਿੱਚ ਜਦੋਂ ਆਉਂਦਾ ਹੈ, ਤਾਂ ਜਾਨਵਰ ਨੂੰ ਦੁਬਾਰਾ ਫਿਰ ਇਹ ਉਸੇ ਪੋਜੀਸ਼ਨ 'ਚ ਆ ਜਾਂਦਾ ਹੈ। ਇਸ ਵਾਸਤੇ ਸਾਨੂੰ ਜਾਨਵਰ ਦਾ ਜਿਹੜਾ ਪੇਟ ਹੈ, ਉਹਨੂੰ ਸਾਫ਼ ਕਰਨਾ ਚਾਹੀਦਾ ਹੈ। ਉਹਨੂੰ ਸਾਫ਼ ਅਸੀਂ ਕਿਵੇਂ ਕਰੀਏ? ਉਸ ਨੂੰ ਜਾਨਵਰ ਨੂੰ ਆਪਾਂ ਯਾਨੀ ਕਿ ਦਸਤ ਲਵਾਉਣੇ ਹੈ, ਉਸ ਦੇ ਵਿੱਚ ਮਿੱਠਾ ਸੋਡਾ ਘੋਲ ਕੇ, ਉਹਦੀ ਮਿੱਠੇ ਸੋਡੇ ਦੀ ਕੋਈ ਮਾਤਰਾ ਨਹੀਂ ਹੁੰਦੀ ਮੋਕ ਲਵਾਉਣ ਵਾਸਤੇ, ਤੁਸੀਂ 200 ਤੋਂ ਲੈ ਕੇ 400 ਗ੍ਰਾਮ ਤੱਕ ਵੀ ਉਸ ਨੂੰ ਘੋਲ ਕੇ ਉਹਦੇ ਪੇਟ ਦੇ ਅੰਦਰ ਦੇ ਸਕਦੇ ਹੋ। ਅਗਰ ਉਸ ਨੂੰ ਦਸਤ ਲੱਗ ਜਾਂਦੇ ਹੈ ਤਾਂ ਦਸਤ ਲੱਗਣ ਤੋਂ ਬਾਅਦ ਜਾਨਵਰ ਦੇ ਬਚਣ ਦੇ ਚਾਂਸ ਵੱਧ ਜਾਂਦੇ ਹੈ। ਨਹੀਂ ਤਾਂ ਅਗਰ ਉਸ ਨੂੰ ਦਸਤ ਨਹੀਂ ਲੱਗਦੇ ਤਾਂ ਜਾਨਵਰ ਦੇ ਜਿਹੜੇ ਬਚਣ ਦੇ ਚਾਂਸ ਬਹੁਤ ਘੱਟ ਹੁੰਦੇ ਹੈ। ਤਾਂ ਅਸੀਂ ਉਸ ਨੂੰ ਮੋਕ ਲਵਾਉਣੀ ਹੈ ਜਾਂ ਅੱਜ ਕੱਲ੍ਹ ਪਾਈਪ ਦੇ ਰਾਹੀਂ ਵੀ, ਮੰਨ ਲਓ ਪੇਟ ਦੇ ਵਿੱਚ ਪਾਈਪ ਪਾ ਕੇ ਜੇਕਰ ਉਸ ਨੂੰ ਪੇਟ ਨੂੰ ਸਾਫ਼ ਕਰ ਦਿੱਤਾ ਜਾਵੇ ਤਾਂ ਬਚਣ ਦੇ ਚਾਂਸ ਆ ਜਿਹੜੇ ਬਹੁਤ ਵੱਧ ਜਾਂਦੇ ਆ। ਤਾਂ ਉਸ ਤੋਂ ਬਾਅਦ ਜਾਨਵਰ ਅਗਰ ਤੁਹਾਡਾ ਉਸ ਦੇ ਮੰਨ ਲਓ ਜਿਹੜਾ ਐਸੀਡੋਸਿਸ ਦਾ ਲੈਵਲ ਟੁੱਟ ਜਾਂਦਾ ਹੈ ਤਾਂ ਸਾਡੇ ਕਿਸਾਨ ਕੀ ਹੈ, ਦੁਬਾਰਾ ਫੇਰ ਉਹਨੂੰ ਉਹੀ ਬਾਂਟ ਜਾਂ ਚਾਰਾ ਦੇਣ ਦੀ ਕੋਸ਼ਿਸ਼ ਕਰਦੇ ਹੈ। ਸਾਥੀਓ, ਇਹ ਨਹੀਂ ਕਰਨਾ। ਇਸ ਦੇ ਵਿੱਚ ਜਦ ਤੱਕ ਜਾਨਵਰ ਤੁਹਾਡਾ ਪੂਰਾ ਸਵਸਥ ਨਹੀਂ ਹੁੰਦਾ, ਜੁਗਾਲੀ ਨਹੀਂ ਕੱਢਦਾ, ਉਦੋਂ ਤੱਕ ਤੁਸੀਂ ਉਸ ਨੂੰ ਮੰਨ ਲਓ ਰੂਮਨ ਬਫਰ ਯਾਨੀ ਕਿ ਡਾਈਜੋਸੈਕ ਵਗੈਰਾ, ਬੋਵੀਲੈਕਸ ਪਾਊਡਰ ਤੁਸੀਂ ਨਿਊ ਸਪਾਰਕ ਦਾ ਆਉਂਦਾ ਹੈ, ਇਸ ਨੂੰ ਤੁਸੀਂ ਚਾਲੂ ਕਰ ਸਕਦੇ ਹੋ। ਇਸ ਨਾਲ ਜਾਨਵਰ ਦੇ ਇੱਕ ਤਾਂ ਪੇਟ ਨੂੰ ਸਾਫ਼ ਕਰੂਗਾ, ਦੂਸਰਾ ਐਸੀਡੋਸਿਸ ਤੇ ਪੂਰਾ ਕੰਮ ਕਰਦਾ ਹੈ, ਤੀਸਰਾ ਨੰਬਰ ਇਹ ਜਾਨਵਰ ਦਾ ਜਿਹੜਾ ਹਾਜ਼ਮਾ ਹੈ ਉਹਨੂੰ ਸੈੱਟ ਕਰ ਦੂਗਾ। ਤਾਂ ਨਾਲ ਦੀ ਨਾਲ ਤੁਸੀਂ ਰੂਮਨ ਬਫਰ ਦਿੰਦੇ ਰਹੋ ਤੇ ਉਸ ਤੋਂ ਬਾਅਦ ਨਾਲ ਤੁਸੀਂ ਰੈਂਟੀਡੀਨ ਤੇ ਟ੍ਰੈਵੀਵੈਟ ਇੰਜੈਕਸ਼ਨ ਹੈ, ਉਹ ਜਿਹੜੀ ਰੋਜ਼ ਦੀ ਉਹ ਜਾਨਵਰ ਦੀ ਕੰਡੀਸ਼ਨ ਦੇਖ ਕੇ ਉਸ ਦੇ ਹਿਸਾਬ ਨਾਲ ਉਹਨੂੰ ਦਿੰਦੇ ਰਹੋ। ਉਸ ਤੋਂ ਬਾਅਦ ਜਾਨਵਰ ਤੁਹਾਡਾ ਬਿਲਕੁਲ ਸੈੱਟ ਹੋ ਜਾਊਗਾ। ਜਿਹੜਾ ਦਲੀਆ ਜਾਂ ਜੇ ਚੀਜ਼ ਤੋਂ ਐਸੀਡੋਸਿਸ ਜਾਨਵਰ ਨੂੰ ਹੋਇਆ, ਉਹ ਜਾਨਵਰ ਨੂੰ ਜੇ ਉਹ ਚੀਜ਼ ਕਈ ਦਿਨਾਂ ਤੱਕ ਨਹੀਂ ਦੇਣੀ, ਨਾਰਮਲ ਚਾਰਾ ਦੇਣਾ ਹੈ। ਨਾਰਮਲ ਚਾਰੇ ਵਿੱਚ ਤੁਸੀਂ ਹਰਾ ਚਾਰਾ ਜਾਂ ਵਿੱਚ ਕੁਛ ਤੂੜੀ ਮਿਲਾ ਕੇ ਉਹਨੂੰ ਜਾਨਵਰ ਨੂੰ ਕੁਛ ਦਿੰਦੇ ਹੋ। ਉਸ ਤੋਂ ਬਾਅਦ ਧੀਰੇ ਧੀਰੇ ਜਿਹੜੀ ਤੁਸੀਂ ਅਗਰ ਚੀਜ਼ ਬਾਂਟ ਵਗੈਰਾ ਜੋ ਕੋਈ ਚਾਲੂ ਕਰਨੀ ਹੈ, ਉਸ ਨੂੰ ਚਾਲੂ ਕਰ ਲਓ। ਉਸ ਤੋਂ ਬਾਅਦ ਤੁਹਾਡਾ ਜਾਨਵਰ ਬਿਲਕੁਲ ਸਵਸਥ ਰਹੂਗਾ। ਤੁਹਾਡੇ ਸਾਹਮਣੇ ਸਕਰੀਨ ਤੇ ਤੁਹਾਨੂੰ ਇਹ ਗਾਂ ਦਿਖਾਈ ਦੇ ਰਹੀ ਹੈ, ਬਿਲਕੁਲ ਇਹ ਸਵਸਥ ਹੈ। ਇਸ ਨੂੰ ਅਸੀਂ ਹੁਣ ਇੱਕ ਦੋ ਦਿਨ ਤੱਕ ਹੋਰ ਰੈਂਟੀਡੀਨ, ਟ੍ਰੈਵੀਵੈਟ ਇਹਨੂੰ ਅਸੀਂ ਨਾਲ ਦੇਵਾਂਗੇ, ਨਾਲ ਇਹਨੂੰ ਘੋਲ ਕੇ ਰੂਮਨ ਬਫਰ ਇਹਦੇ ਮੰਨ ਲਓ ਪੇਟ 'ਚ ਦੇਵਾਂਗੇ, ਜਿਸ ਤੋਂ ਬਾਅਦ ਇਹ ਹੁਣ ਜਾਨਵਰ ਬਿਲਕੁਲ ਸਵਸਥ ਹੋ ਜਾਊਗਾ। ਇਹਦਾ ਹਾਜ਼ਮਾ ਜਦੋਂ ਬਿਲਕੁਲ ਦਰੁਸਤ ਹੋਣ ਤੋਂ ਬਾਅਦ ਇਸ ਨੂੰ ਪੂਰਾ ਚਾਰਾ ਵਗੈਰਾ ਤੇ ਉਹ ਅਸੀਂ ਚਾਲੂ ਕਰਵਾਵਾਂਗੇ।
ਸਾਡੀ ਅਗਲੀ ਵੀਡੀਓ ਦੇਖਣ ਵਾਸਤੇ ਸਾਡੇ ਚੈਨਲ ਨੂੰ ਕਰ ਲਓ ਫੋਲੋ, ਲਾਈਕ ਤੇ ਸ਼ੇਅਰ ਕਰ ਦਿਓ।